ਚੱਲ ਰਹੀ ਆ। ਇਹਦੇ ਵਿੱਚ ਮਤਲਬ ਜਿਹੜੇ ਸਾਡੇ EMPLOYEES ਹੈਗੇ ਆ, ਚਾਰ ਸੌ ਸੈਂਤੀ EMPLOYEES ਕੰਮ ਕਰ ਰਹੇ ਆ। ਇਹ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਮਤਲਬ ਇਹ ਸਾਡੇ EMPLOYEES ਜਿਹੜੇ ਆ, ਇਹ ਕੰਮ ਕਰ ਰਹੇ ਆ। ਇਹਦੇ 'ਚ ਸਾਡੀਆਂ ਜਿਹੜੀਆਂ ਪੋਸਟਾਂ project director, deputy project director, ਮਤਲਬ ਫੀਲਡ ਲੈਵਲ ਤੋਂ ਉੱਤੋਂ ਲੈ ਕੇ ਫੀਲਡ ਲੈਵਲ ਤੱਕ ਸਾਡੇ ਜਿਹੜੇ ਬੰਦੇ ਇਨਵੋਲਵ ਆ। ਹੁਣ ਐਤਕੀ ਸਟਬਲ ਬਰਨਿੰਗ ਦੀਆਂ ਡਿਊਟੀਆਂ ਲੱਗੀਆਂ, ਪਰਾਲੀ ਦਾ ਕੰਮ ਚੱਲ ਰਿਹਾ। ਸਾਡੇ ਬੰਦੇ ਆਪਣੇ ਸਾਡੇ ਮੁਲਾਜ਼ਮ ਜਿਹੜੇ ਹੈਗੇ ਆ, ਪੂਰੇ ਤਨਦੇਹੀ ਨਾਲ ਜਿਹੜਾ ਇਹਦੇ 'ਚ ਆਪਣੀਆਂ ਡਿਊਟੀਆਂ ਜਿਹੜੀਆਂ ਨਿਭਾ ਰਹੇ ਆ। ਪਰ ਇਹਦੇ ਬਾਵਜੂਦ ਵੀ ਤੁਸੀਂ ਦੇਖੋ, ਘਰ ਤੋਂ ਚਾਲੀ ਚਾਲੀ ਕਿਲੋਮੀਟਰ ਦੂਰ ਸਾਡੇ ਸਟਾਫ ਦੀਆਂ ਡਿਊਟੀਆਂ ਲੱਗ ਰਹੀਆਂ। ਹੁਣ ਤਾਂ ਸਾਡੇ ਹੱਥ ਮਤਲਬ ਹੱਥ ਕੰਡੇ ਬਿਲਕੁਲ ਖੜੇ ਹੋ ਚੁੱਕੇ ਆ ਕਿ ਸਟਾਫ ਕੋਲ ਤੇਲ ਪਾਉਣ ਵਾਸਤੇ ਵੀ ਪੈਸੇ ਨਹੀਂ ਬਚੇ। ਤੇ ਇਸ ਕਰਕੇ ਉਸ ਤੋਂ ਬਾਅਦ ਜੇ ਬੰਦਾ ਕੋਈ ਸਾਡਾ ਮੁਲਾਜ਼ਮ ਜਿਹੜਾ ਹੈਗਾ ਨਹੀਂ ਡਿਊਟੀ ਤੇ ਜਾ ਸਕਦਾ ਜਾਂ ਧਰਨੇ ਤੇ ਆ ਰਿਹਾ, ਤੇ ਉਹਦੇ ਦੌਰਾਨ ਉਹਨਾਂ ਨੂੰ ਨੋਟਿਸ ਵੀ ਕੱਢੇ ਜਾ ਰਹੇ ਆ। ਤਾਂ ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਸਟਾਫ ਨੂੰ ਘੱਟੋ ਘੱਟ ਇਸ ਚੀਜ਼ ਤੋਂ ਰਿਲੈਕਸੇਸ਼ਨ ਦਿੱਤੀ ਜਾਵੇ।
ਤੁਹਾਡੀ ਕੋਈ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ? ਤੁਸੀਂ ਖੇਤੀ ਭਵਨ ਦੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਹੋ,
ਸਾਡੀ ਗੱਲਬਾਤ ਚੱਲ ਰਹੀ ਆ, ਪਰ ਉਹ ਅਧਿਕਾਰੀਆਂ ਵੱਲੋਂ ਇੱਕੋ ਹੀ ਜਵਾਬ ਆ ਰਿਹਾ ਕਿ ਹਜੇ ਦਸ ਦਿਨ, ਪੰਦਰਾਂ ਦਿਨ, ਦਸ ਦਿਨ, ਪੰਦਰਾਂ ਦਿਨ। ਪਰ ਜਦੋਂ ਕਿ ਸਾਨੂੰ ਪਤਾ ਹੈ ਕਿ ਇਹ ਜਿਹੜਾ ਸਪਰਸ਼ ਪੋਰਟਲ ਆ ਨਵਾਂ ਸ਼ੁਰੂ ਹੋਇਆ, ਦੇਖੋ ਸਾਨੂੰ ਵੀ ਪਤਾ ਵੀ ਨਵਾਂ ਪੋਰਟਲ ਸਟਾਰਟ ਹੋਇਆ, ਟਾਈਮ ਇਹਦੇ 'ਚ ਦੇਰੀ ਲੱਗ ਲੱਗ ਸਕਦੀ ਸੀ। ਪਰ ਗੱਲ ਇਹ ਵੀ ਜੇ ਸਪੀਡ ਨਾਲ ਕੰਮ ਚੱਲ ਰਿਹਾ, ਕੰਮ ਹੁਣ ਜਿੱਦਣ ਦਾ ਅਸੀਂ ਇੱਥੇ ਆ ਕੇ ਪ੍ਰਦਰਸ਼ਨ ਸ਼ੁਰੂ ਕੀਤਾ, ਜ਼ਰੂਰ ਕੰਮ ਥੋੜਾ ਜਿਹਾ ਇਹਨਾਂ ਨੇ ਸਪੀਡ ਅਪ ਕੀਤਾ, ਪਰ ਹਜੇ ਵੀ ਦੋ ਮਹੀਨੇ ਦਾ ਇਹ ਸਾਨੂੰ ਪੰਦਰਾਂ ਦਿਨ ਕਹਿ ਰਿਹਾ, ਪਰ ਸਾਨੂੰ ਪਤਾ ਵੀ ਘੱਟੋ ਘੱਟ ਵੀ ਹਜੇ ਦੋ ਮਹੀਨੇ ਸਾਡੀ ਤਨਖਾਹ ਜਿਹੜੀ ਹੋਰ ਜਾਰੀ ਨਹੀਂ ਹੋਣੀ ਹੈਗੀ।
ਤੁਹਾਡੀ ਅਗਲੀ ਰਣਨੀਤੀ ਕੀ ਹੈ ਜੇਕਰ ਆਉਣ ਵਾਲੇ ਸਮੇਂ 'ਚ ਜਿਹੜਾ ਹੈ ਨਹੀਂ?
ਅਗਲੀ ਰਣਨੀਤੀ ਦੇਖੋ, ਵੈਸੇ ਤੇ ਬਹੁਤ ਪੜ੍ਹਿਆ ਲਿਖਿਆ ਟੈਕਨੀਕਲ ਸਟਾਫ ਆ ਸਾਡਾ, ਠੀਕ ਆ, ਸਾਨੂੰ ਸਾਡੀਆਂ ਸੀਮਾਵਾਂ ਦਾ ਪਤਾ ਹੈ, ਪਰ ਅਸੀਂ ਸਾਡਾ ਪ੍ਰਦਰਸ਼ਨ ਜਿਹੜਾ ਉਸ ਦਿਨ ਤੋਂ ਹੀ ਬੜਾ ਸ਼ਾਂਤਮਈ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ ਤੇ ਅਸੀਂ ਅੱਗੇ ਵੀ ਇਹਨੂੰ ਅਸੀਂ ਉਹ ਕੋਈ ਹੁੱਲੜਬਾਜੀ ਜਾਂ ਉਹੋ ਜਿਹੀ ਕਰਨੀ ਨਹੀਂ ਚਾਹੁੰਦੇ। ਅਸੀਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਵੀ ਪੜ੍ਹੇ ਲਿਖੇ ਮੁਲਾਜ਼ਮ ਹੈਗੇ ਆ ਸਾਡੇ, ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ। ਪਰ ਜੇ ਸਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਡੀ ਨਹੀਂ ਸੁਣੀ ਜਾਂਦੀ, ਤਾਂ ਇਹ ਜਿਹੜਾ ਧਰਨਾ ਪ੍ਰਦਰਸ਼ਨ ਪ੍ਰਦਰਸ਼ਨ ਹੈਗਾ ਇਹ ਐਵੇਂ ਜਾਰੀ ਰਹੂਗਾ, ਚਾਹੇ ਦਸ ਦਿਨ ਲਾਉਣੇ ਪੈਣ, ਚਾਹੇ ਪੰਦਰਾਂ ਦਿਨ ਲਾਉਣੇ ਪੈਣ।
ਠੀਕ ਹੈ, ਤੇ ਬਿਲਕੁਲ ਰੋਸ਼ ਜਿਹੜਾ ਧਰਨਾ ਹੈ ਉਹ ਸਮੂਹ ਆਤਮਾ ਸਟਾਫ ਵੱਲੋਂ ਜਿਹੜਾ ਉਹ ਕੀਤਾ ਗਿਆ, ਜਿੱਦਾਂ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪਿਛਲੇ ਚਾਰ ਮਹੀਨੇ ਤੋਂ ਲਗਾਤਾਰ ਹਜੇ ਤੱਕ ਕੋਈ ਇਹਨਾਂ ਦੀ ਕੋਈ ਜਿਹੜੀ ਸੈਲਰੀ ਹੈ ਉਹ ਨਹੀਂ ਆਈ, ਜਿਸ ਕਰਕੇ ਕਾਫੀ ਤੰਗ ਪਰੇਸ਼ਾਨੀ ਹੋ ਰਹੀ ਹੈ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੀਆਂ ਤਨਖਾਹਾਂ, ਸਾਡੀਆਂ ਤਨਖਾਹਾਂ, ਸਾਡੀਆਂ ਤਨਖਾਹਾਂ, ਸਾਡੀਆਂ ਤਨਖਾਹਾਂ, ਸਾਡੀਆਂ ਤਨਖਾਹਾਂ, ਪੰਜਾਬ ਸਰਕਾਰ, ਪੰਜਾਬ ਸਰਕਾਰ, ਖੇਤੀਬਾੜੀ ਵਿਭਾਗ।
ਅੱਜਕੱਲ ਜਿਹੜਾ ਪੰਜਾਬ ਦੇ ਵਿੱਚ ਸਟਬਲ ਬਰਨਿੰਗ ਨੂੰ ਲੈ ਕੇ, ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਇਸ਼ੂ ਚੱਲ ਰਿਹਾ ਹੈ, ਉਹਦੇ ਵਿੱਚ ਲਗਾਤਾਰ ਡਿਊਟੀਆਂ ਨਿਭਾਉਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਜਿਹੜੀ ਸਕੀਮ ਹੈ ਇਹ ਸੈਂਟਰ ਤੇ ਸਟੇਟ ਦੀ ਹੁੰਦੀ ਹੈ, ਯਾਨੀ ਕਿ ਸੱਠ ਪਰਸੈਂਟ ਸੈਂਟਰ ਦੀ ਤੇ ਚਾਲੀ ਪਰਸੈਂਟ ਸਟੇਟ ਦੀ। ਹਾਲਾਂਕਿ ਹੁਣ ਲਗਾਤਾਰ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਲੇਕਿਨ ਜਿਹੜਾ ਦੱਸਿਆ ਜਾ ਰਿਹਾ ਕਿ ਨਵਾਂ ਪੋਰਟਲ ਬਣਿਆ, ਜਿਸ ਕਰਕੇ ਕਈ ਚੀਜ਼ਾਂ ਦੇ ਵਿੱਚ ਇਹਦੇ ਵਿੱਚ ਜਿਹੜਾ ਚੇਂਜਸ ਕੀਤੇ ਜਾ ਰਹੇ ਨੇ। ਹੁਣ ਅੱਗੇ ਦੇਖਣਾ ਹੋਵੇਗਾ ਕਿ ਕਦ ਤੱਕ ਇਹਨੇ ਜਿਹੜੀ ਡਿਮਾਂਡਸ ਹੈ ਉਹ ਪੂਰੀ ਕੀਤੀ ਜਾਣੀ ਹੈ। ਮੋਹਾਲੀ ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ, news eighteen punjab.